ਹਾਜ਼ਰ ਹੋਏ ਹਾਂ ਇੱਕ ਵੱਡੀ ਖੁਸ਼ਖਬਰੀ ਲੈ ਕੇ। ਤੁਹਾਨੂੰ ਪਤਾ ਕਿ ਜਿਹੜਾ pstet ਦਾ ਪੇਪਰ, ਅਧਿਆਪਕ ਯੋਗਤਾ ਟੈਸਟ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚ ਅਧਿਆਪਕ ਬਣਨ ਲਈ, ਚਾਹੇ ETT ਚਾਹੇ BEd ਬਣਨ ਵਾਸਤੇ ਇੱਕ ਪੇਪਰ ਹੋਇਆ ਸੀ 1 ਦਸੰਬਰ 2024 ਨੂੰ, ਉਹਦਾ ਨਤੀਜਾ ਨਹੀਂ ਆ ਰਿਹਾ ਸੀ। ਉਸ ਦੇ ਨਤੀਜੇ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ ਆ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਸਭ ਤੋਂ ਪਹਿਲਾਂ ਫੋਲੋ ਕਰ ਲਓ। 2025 ਚ pstet ਕਿਵੇਂ ਤਿਆਰੀ ਕਰਨੀ, ਜਿਹੜੇ ਇਸ ਵਾਰ ਰਹਿ ਜਾਣੇ ਆ ਤਾਂ ਉਹਦਾ ਵੀ ਸਾਰਿਆਂ ਤੋਂ ਬੈਸਟ ਸਟ੍ਰੈਟਜੀ ਤੁਹਾਨੂੰ ਦੱਸਾਂਗੇ, ਤੇ ਜਿਨ੍ਹਾਂ ਨੇ ਇਸ ਵਾਰ ਪਾਸ ਕਰ ਲਿਆ ਉਹ ਜਿਹੜੇ ਕਮੈਂਟ ਜ਼ਰੂਰ ਕਰ ਦਿਓ। ਤੇ ਇਸ ਤੋਂ ਇਲਾਵਾ ਤੁਸੀਂ ਅੱਗੇ ਜਿਨ੍ਹਾਂ ਨੇ ਪਾਸ ਕਰ ਲਿਆ, ਮਾਸਟਰ ਕੇਡਰ ਦੀ ਤਿਆਰੀ ਕਿਵੇਂ ਕਰਨੀ ਹੈ, ਫ੍ਰੀ ਕਲਾਸਾਂ ਕਿਵੇਂ ਦੇਖਣੀਆਂ, ਘੱਟ ਫੀਸ ਕਿਵੇਂ ਤਿਆਰੀ ਕਰਨੀ ਹੈ, ਕੀ ਸਟ੍ਰੈਟਜੀ ਰਹੂਗੀ, ਉਹ ਵੀ ਸਾਰੀ ਗੱਲ ਦੱਸਣ ਜਾ ਰਹੇ ਹਾਂ। ਪਰ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਦੁਬਾਰਾ ਤੁਹਾਨੂੰ ਇਹ ਵੀਡੀਓ ਹੋ ਸਕਦਾ ਨਾ ਮਿਲੇ, ਕਿਉਂਕਿ ਬਹੁਤ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ, ਤੇ ਇਸ ਲਈ ਫੋਲੋ ਕਰ ਲਿਓ, ਫੇਸਬੁੱਕ ਤੇ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ। ਦੇਖੋ ਵੀ ਨੋਟਸ ਕੀ ਹੈਗਾ, ਇਹ ਹੈਗਾ ਵੀ ਤੁਹਾਡੇ ਸਾਹਮਣੇ ਬਿਲਕੁਲ ਫਰੈਸ਼ ਨੋਟਸ ਹੈਗਾ। ਅੱਜ 18 ਤਰੀਕ ਹੈ, 18 ਫਰਵਰੀ ਹੈ। ਤਾਂ ਜਿਹੜਾ ਪੇਪਰ ਲਿਆ ਗਿਆ ਸੀ ਵੀ 1 ਦਸੰਬਰ 2024 ਨੂੰ ਲਿਆ ਗਿਆ ਸੀ, ਤੇ ਇਸ ਪੇਪਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ result ਦੀ ਵੇਟ ਕਰ ਰਹੇ ਸੀ ਸਾਰੇ ਸਟੂਡੈਂਟ, ਤਾਂ result ਆ ਚੁੱਕਿਆ, ਭਾਵ ਆ ਹੀ ਚੁੱਕਿਆ। ਤਾਂ ਸਵੇਰ ਤੱਕ result ਤੁਹਾਡਾ ਆ ਜਾਊਗਾ 19/2 ਤੱਕ। ਅੱਜ 18 ਹੈ, 19 ਫਰਵਰੀ ਨੂੰ ਤੁਹਾਡਾ ਸਵੇਰੇ ਜਾਂ ਈਵਨਿੰਗ ਤੱਕ ਤੁਹਾਡਾ result ਜਿਹੜਾ ਪਾ ਦਿੱਤਾ ਜਾਊਗਾ। ਤੁਸੀਂ ਇਸ ਵੈਬਸਾਈਟ ਤੇ ਜਾ ਕੇ ਆਪਣੀ ਲੌਗਇਨ ਆਈਡੀ ਤੇ ਆਪਣਾ result ਦੇਖ ਸਕੋਗੇ, ਠੀਕ ਹੈ। ਸੋ ਇਹ ਜਾਣਕਾਰੀ ਸੀ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਜੇਕਰ ਤੁਸੀਂ ਆਪਣੇ ਅੱਗੇ ਮਾਸਟਰ ਕੇਡਰ ਪੰਜਾਬੀ ਜਾਂ SST ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਫ੍ਰੀ ਕਲਾਸਾਂ ਵਾਸਤੇ ਆਪਣਾ ਇਹ ਨੰਬਰ ਹੋਊਗਾ ਵੀ, ਨੰਬਰ ਮੈਂ ਇੱਥੇ ਲਿਖ ਦਿੰਦਾ 98, ਇੱਕ ਸੈਕਿੰਡ ਵੀ, ਇੱਕ ਸੈਕਿੰਡ, ਇੱਕ ਸੈਕਿੰਡ, 9878731752। ਇਸ ਨੰਬਰ ਤੇ ਤੁਸੀਂ WhatsApp message ਕਰਨਾ, ਆਪਣਾ ਨਾਮ ਲਿਖ ਕੇ, ਸਬਜੈਕਟ ਕਿਹੜਾ ਤੇ ਐਡਰੈਸ ਕਿਹੜਾ, ਤਿੰਨ ਚੀਜ਼ਾਂ ਲਿਖ ਕੇ ਭੇਜ ਦੇਣੀਆਂ। ਤੁਸੀਂ SST ਦੀ ਤਿਆਰੀ ਕਰਨਾ ਚਾਹੁੰਦੇ ਹੋ ਮਾਸਟਰ ਕੇਡਰ ਚ ਅੱਗੇ, ਜਾਂ ਤੁਸੀਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰਨਾ ਚਾਹੁੰਦੇ ਹੋ, ਠੀਕ ਹੈ। ਤੇ ਇਹ ਤਿੰਨ ਚੀਜ਼ਾਂ ਲਿਖ ਕੇ ਭੇਜ ਦੇਣਾ, ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਊਗਾ ਮਾਸਟਰ ਕੇਡਰ SST ਦੀ ਤਿਆਰੀ ਵਾਸਤੇ ਤੇ ਮਾਸਟਰ ਕੇਡਰ ਪੰਜਾਬੀ ਤਿਆਰੀ ਵਾਸਤੇ। ਇਸ ਤੋਂ ਇਲਾਵਾ ਜਿਹੜੇ pstet 2025 ਦੀ ਤਿਆਰੀ ਕਰਨੀ ਹੈ, ਉਹਦੀਆਂ ਕਲਾਸਾਂ ਵੀ ਜਲਦੀ ਸਟਾਰਟ ਕਰਨ ਜਾ ਰਹੇ ਹਾਂ, ਤਾਂ ਉਹ ਵੀ ਆਪਣਾ ਨਾਮ ਲਿਖ ਕੇ, ਤੁਹਾਡਾ ਪੇਪਰ ਕਿਹੜਾ, ਪੇਪਰ 1 ਆ, ਪੇਪਰ 2 ਆ pstet ਵਾਸਤੇ, ਤਾਂ ਉਹ ਚੀਜ਼ ਅਲੱਗ ਤੋਂ ਲਿਖ ਕੇ ਭੇਜਣੀ ਪਊ ਤੇ ਐਡਰੈਸ ਲਿਖ ਕੇ ਭੇਜਣਾ ਪਊਗਾ, ਠੀਕ ਹੈ। ਸੋ ਦੋਨੇ ਅੱਗੇ ਨੈਕਸਟ ਦੋਨੇ ਪੇਪਰਾਂ ਦੀ ਤਿਆਰੀ ਵਾਸਤੇ, ਮਾਸਟਰ ਕੇਡਰ ਤੇ pstet ਦੁਬਾਰਾ 25 ਵਾਸਤੇ, ਤਾਂ ਜੁੜੇ ਰਹੋ ਵੀ ਚੈਨਲ ਦੇ ਨਾਲ। ਸੋ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਕੱਲ੍ਹ ਨੂੰ result ਤੁਹਾਡਾ ਆ ਜਾਣਾ ਤੇ ਤੁਸੀਂ ਆਪਣਾ ਚੈੱਕ ਕਰ ਸਕਦੇ ਹੋ ਇਸ ਵੈਬਸਾਈਟ ਤੇ, ਤੁਹਾਨੂੰ ਲਿੰਕ ਵੀ ਦੇ ਦਿੱਤਾ ਜਾਏਗਾ ਆਪਣੀਆਂ ਨਵੀਆਂ ਵੀਡੀਓ ਦੇ ਵਿੱਚ। ਸੋ ਧੰਨਵਾਦ, thank you.